ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਲਓ ਜੀ, ਦਿਨ ਸੰਡੇ ਦਾ, ਨੌ ਵਜੇ ਸਾਢੇ ਨੌ ਹੋ ਗਏ। ਘਰੇ ਕੰਮ ਨਿਬੇੜਿਆ, ਹੁਣ ਆਪਾਂ ਆਏ ਸੀ ਖੇਤ ਮੂਲੀਆਂ ਲੈਣ। ਕੱਦੂ ਕੱਦੂ ਆ ਗਿਆ ਜੋਰਾ ਸਿੰਘ।
ਲਕੋ ਰੱਖੇ।
ਦੁੱਧ ਹੀ ਨਹੀਂ ਹੈਗਾ ਕੱਦੂਆਂ 'ਚ, ਕੀ ਕਰੀਏ? ਲੈ ਚੱਲ ਚੱਲ।
ਆ ਤਾਂ ਕੱਚਾ ਕੀ ਸੋਹਣਾ। ਜੇ ਤਾਂ ਕਰੇਗੀ ਤਾਂ ਤੋੜਾਂਗੇ, ਨਹੀਂ ਕੋਈ ਹੋਰ ਲੈ ਜੂਗਾ।
ਕਰ ਲਾਂਗੇ ਤਾਂ ਉਹ ਤਾਂ ਹੁਣ ਬਾਹਲੇ ਬੇਹੇ ਹੋ ਗਏ ਤੇ ਉਦੋਂ ਆਪਾਂ ਵਿਆਹ 'ਚ ਫਿਰੀਂਗੇ।
ਦਾਤੀ ਕਿੱਥੇ ਤੇ ਦਾਤੀ ਪਈ?
ਸੈਫੀ, ਸਾਗ ਵੀ ਕਰਨ ਵਾਲਾ ਕਿੰਨਾ ਸੋਹਣਾ।
ਦਾਤੀ
ਕੈਸਾ ਹੈ ਸੈਫੀ?
ਆ ਪਈ।
ਇਹਦਾ ਗਿੱਲਾ ਪਿਆ ਹੈ।
ਆਦੇ ਉਰੇ ਪਈ ਆ।
ਨਹੀਂ, ਦਾਤੀ ਤਾਂ ਪਈ ਹੈ।
ਹਾਂ, ਕੀ ਤੋੜਨਾ?
ਮੂਲੀਆਂ ਮੇਥੇ, ਮੂਲੀਆਂ ਮੇਥੇ।
ਪੂਰੀ ਉਹ ਪੱਟ ਤੋਂ
ਉਹ ਕਿਆਰੀ ਜੀ ਕਾਹਦੇ ਵਾਸਤੇ ਰੱਖ ਲਈ? ਉਹ ਉਹਨੇ ਦੀ ਪੌਦ ਆ ਜਾਂਦੀ, ਉਹਨੇ ਦਾ ਗੰਢੇ ਦਾ ਗੱਟਾ ਆਜੂ।
ਆ ਲਾ ਦਾਂਗੇ ਇੱਕ।
ਮਾਰੀ ਜਾਓ ਟੱਕਰਾਂ।
ਹੁਣ ਕੱਲੀਆਂ ਮੂਲੀਆਂ ਪੱਟਾਂ?
ਮੂਲੀਆਂ ਤੇ ਥੋੜੇ ਜਿਹੇ ਮੇਥੇ।
ਇਹ ਤਾਂ ਲੈ ਗਿਆ ਸੱਤੀ ਦਾ ਹੀ ਖਾਈ ਜਾਂਦਾ ਰਹਿੰਦਾ।
ਮੂਲੀਆਂ ਤਾਂ ਸਾਰੇ ਚੱਕਦੇ ਜਿਵੇਂ ਇੰਨੀਆਂ ਦੀ।
ਅਰੇ ਕਿੱਲੇ 'ਚ ਵੀ ਤਾਂ ਆ ਕੇ ਲੈ ਗਿਆ।
ਮੈਂ ਤਾਂ ਉਹਦੇ ਸਮੀਤ ਕੇ ਤੋੜਿਆ। ਆਪਣੀ ਗੋਭੀ ਤਾਂ ਨਿੱਸਰ ਵੀ ਗਈ ਕਰਨ ਤੋਂ ਪਹਿਲਾਂ ਹੀ।
ਹੋਰ
ਹੈਂ, ਇਹ ਕਹੇ ਜੀ ਆ ਗਈ।
ਐਤਕੀ ਵੀ ਆਪਣਾ ਇਹ- ਉਹ ਆ ਉਧਰ ਪਾਣੀ ਨਹੀਂ ਲੱਗਦਾ ਤੀ।
ਸੁਕਾ ਤੀ ਬਰਸੀਨ।
ਬਰਸੀਨ ਵੀ ਸੁੱਕ ਗਈ।
ਹੂੰ, ਉਹ ਪਹਿਲੀ ਰਮਾਉਣਾ ਤੀ। ਮੈਨੂੰ ਤਾਂ ਲੱਗਦਾ ਮੈਂ ਜੀ ਵੇਲੇ ਨੂੰ ਤਾਂ ਕੱਖ ਮੁੱਕ ਜਾਣਗੇ।
ਸੁੱਕ ਜਾਣਗੇ, ਮੁੱਲ ਲਿਆਇਆ ਕਰਾਂਗੇ।
ਇਹ ਤਾਂ ਨੌ ਹੀ ਨੀ ਲੈਂਦੀ। ਬਾਕੀ ਆ ਆ ਬਰਸੀਨ ਨਹੀਂ ਉਹ ਹੋਰ
ਚਾਰ ਦਿਨ ਮੁੱਲ ਲਿਆਵਾਂਗੇ ਫਿਰ ਆ, ਫਿਰ ਲੇਟ ਹੋਈ ਜਾਂਦੀ ਆ ਇਹ।
ਆ ਬਰਸੀਨ ਨਹੀਂ ਉਹ ਹੋਈ, ਨਹੀਂ ਤਾਂ ਹੋ ਜਾਂਦੀ ਵਾਢੇ ਵਾਲੀ। ਇਹ ਤਾਂ ਕੱਚੀਆਂ ਨੇ ਮੂਲੀਆਂ ਹਨਾ।
ਹੋਰ ਹੁਣ ਭਾਲ ਲਾਂ
ਬਹਿ ਗਿਆ, ਥੱਕ ਗਿਆ ਵੀ ਧੁੱਪੇ ਬਹਿ ਗਿਆ ਦੇਖੀ ਆ ਕੇ। ਹੂੰ,
ਕਿ ਬੈਠਾ ਤਾਂ ਦੇਖ ਕੇ ਮੈਂ।
ਓਏ ਨੀ ਠੰਡ ਕਰਤੀ ਕਣਕਾਂ ਰਮ ਕੇ ਨਾ।
ਆਈ ਨੇ ਪੈਰ ਮਾਲੀ, ਹੁਣ ਤੈਨੂੰ ਕੀ ਲੋੜ ਆ?
ਇਹਨਾਂ ਦੀ ਰਮ ਗਈ।
ਹੋਰ ਇਹ ਤਾਂ ਡੱਕਤੀ ਕਾਇ ਦਿਨ ਹੋ ਗਏ। ਗਿੱਲਾ ਪਿਆ ਇਹ ਤਾਂ ਇੰਨਾ ਸ਼ੁਕਰ ਇੱਧਰਲੀਆਂ ਰਹਿ ਜਾਣਗੀਆਂ ਮੂਲੀਆਂ।
ਹੂੰ ਹੂੰ ਆਪਾਂ ਤਾਂ ਪਹਿਲੀ ਨਿਬੇੜਤੀ ਆ।
ਗੇਤੀ।
ਹੋਰ ਖਾਦੀਆਂ ਆਪਾਂ ਤਾਂ ਬਾੜੀ ਪਹਿਲਾਂ ਲੱਗ ਗਈ, ਵਿਆਹ ਵਿਆਹ ਚ ਨਿਬੇੜਤੀਆਂ ਸਭ ਨੇ। ਉਹ ਤੇਰੀ ਟੁੱਟ ਗਿਆ।
ਨਹੀਂ, ਪੱਟੂ ਦਾ ਹੈਗਾ, ਬੱਟ ਦਾ ਗਿੱਲੀ
ਬੱਟ ਤਾਂ ਗਿੱਲੀ ਨਿਕਲ ਗੱਲ ਕਰ ਨੌਹਾਂ ਚ ਮਿੱਟੀ ਵੜ ਜਾਂਦੀ ਹੈ।
ਹਾਂ, ਮੂਲੀ ਵੀ ਵੱਡੀ ਦੀ ਓਏ।
ਪੰਜ ਕੁ ਬਹੁਤ ਨੇ ਬਸ।
ਚਾਰ ਪੱਟ ਲਈਆਂ ਇੱਕ।
ਥੋੜਾ ਜਿਹਾ ਇੱਕ ਮੁੱਠੀ ਜੀ ਮੇਥਿਆਂ ਦੀ, ਬਾਕੀ ਤਾਂ ਸਾਗ ਚ ਪਾ ਲਾਂਗੇ ਮੇਥੇ। ਅੱਜ ਦੇਖਦੇ ਹਾਂ ਜੇ ਟਾਈਮ ਲੱਗਿਆ, ਨਹੀਂ ਕੱਲ੍ਹ ਨੂੰ ਕਰ ਲਾਂਗੇ।
ਯਾਰੀ ਦੀ ਕਿਤੇ ਤੋੜ ਕੇ ਕੱਟ ਜਾਂਦੀ ਆ।
ਲਓ ਜੀ, ਕਣਕ ਆਪਣੀ ਅੱਧ ਵਿਚਾਲਾ ਜਿਹਾ ਹੋ ਗਿਆ। ਅੱਜ ਲਾਈਟ ਹੀ ਨਹੀਂ ਆਈ, ਹੁਣ ਤਾਂ ਦਿਨੇ ਆ ਜਾਂਦੀ ਸੀ ਸਵੇਰੇ ਸੱਤ ਵਜੇ। ਅੱਜ ਪਤਾ ਨਹੀਂ ਕੀ ਉਲਝ ਗਿਆ। ਹਾਂ, ਇੱਕ ਮੁੱਠੀ ਮੇਥੇ, ਫਲੀਆਂ ਵੀ ਸੁੱਕ ਗਈਆਂ। ਪਹਿਲਾਂ ਪਾਣੀ ਲੱਗ ਗਿਆ। ਐਤਕੀ ਠੰਡ ਬਹੁਤ ਛੇਤੀ ਹੋ ਗਈ, ਹਜੇ ਦਸ ਦਸੰਬਰ ਵੀ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਠੰਡ ਹੋ ਗਈ ਇੰਨੀ।
ਹੁਣ ਆਪਾਂ ਅੱਜ ਬਣਾਉਣੇ ਆ ਮੂਲੀ ਵਾਲੇ ਪਰੌਂਠੇ। ਸਬਜ਼ੀ ਖਾ ਖਾ ਕੇ ਦੂਜੀ ਅੱਕੇ ਪਿਆ, ਕੀ ਖਾਈਏ ਸਾਗ ਜਾਂ ਬਸ ਘਰੇ ਗਰਮ ਪਾਣੀ 'ਚ ਧੋ ਲਾਂਗੇ। ਮੇਥੇ ਨਹੀਂ ਤੋੜੇ, ਇਹ ਤਾਂ ਠੰਡਾ ਪਾਣੀ ਹੋਊ।
ਫੇਰ ਕਿੰਨਾ ਲਾਈਟ ਨਹੀਂ ਆਈ, ਨਹੀਂ ਨਿੱਘਾ ਆ ਜਾਂਦਾ।
ਮੇਥੇ ਮੇਥੇ ਨਹੀਂ ਤੋੜੇ,
ਇੱਥੇ ਵੜ ਲੈਨੇ ਆ, ਲਫਾਫਾ ਤਾਂ
ਉਹ ਤਾਂ ਇੱਕ ਮੁੱਠੀ ਬਹੁਤ ਆ, ਬਸ ਪਰੌਂਠਿਆਂ 'ਚ ਹੀ ਪਾਉਣੇ ਨੇ। ਲਓ ਜੀ ਲਾਈਟ ਆ ਗਈ, ਅੱਜ ਪੌਣੇ ਦਸ ਆਈ ਹੈ। ਚੌ ਚੜ ਗਿਆ ਸਰਦਾਰ ਜੀ ਦਾ। ਪਤਾ ਕੀ ਅੱਜ ਸੰਡੇ ਸੀਗਾ, ਜਿਹੜੀ ਰਹਿ ਗਈ ਤੀ ਕਣਕ ਰਮਾਈ ਜੋ ਉਧਰੋਂ ਉੱਪਰੋਂ ਰਹਿ ਗਈ ਹਜੇ, ਉਧਰੋਂ ਡੇਢ ਕਿੱਲਾ। ਕੱਲ੍ਹ ਦਾ ਦਿਨ ਤਾਂ ਸਾਰਾ ਦਿਨ ਲੱਗੂਗਾ। ਚੱਲ ਅੱਜ ਸੰਡੇ ਆ, ਆਪਦਾ ਸ਼ਾਮ ਤੱਕ ਪੰਜ ਕੁ ਵਜੇ ਵਗ ਜਾਂਦੀ ਹੈ। ਹੁਣ ਇੰਨਾ ਕੁ ਵੀ ਠੀਕ ਆ ਵੀ ਦਿਨ ਦਿਨ ਦੀ ਲਾਈਟ ਆ ਹੁੰਦੀ ਹੈ ਨਾ, ਰਾਤ ਨੂੰ ਨਹੀਂ ਆਉਂਦੀ। ਰਾਤ ਨੂੰ ਤਾਂ ਬਹੁਤ ਔਖਾ ਠੰਡ 'ਚ। ਦੇਖੋ ਹੁਣ ਅੱਜ ਕਿੰਨਾ ਕੁ ਟਾਈਮ ਰਹਿੰਦੀ ਹੈ। ਲੇਟ ਆਈ, ਅੱਗੇ ਤਾਂ ਸੱਤ ਵਜੇ ਆਉਂਦੀ ਹੁੰਦੀ, ਕੱਲ੍ਹ ਪਰਸੋਂ ਆਈ ਅੱਠ ਵਜੇ, ਕੱਲ੍ਹ ਆਈ ਸਾਢੇ ਅੱਠ, ਅੱਜ ਆਈ ਹੈ ਸਾਢੇ ਨੌ ਤੋਂ ਉੱਪਰ ਹੋ ਗਿਆ ਟਾਈਮ। ਰੋਜ਼ ਲੇਟ ਲੇਟ ਕਰੀ ਜਾਂਦੇ ਨੇ। ਹਜੇ ਆਪਾਂ ਨੇ ਦੇਖ ਲਓ ਪੌਣੇ ਦਸ ਹੋ ਗਏ, ਘਰੇ ਜਾ ਕੇ ਪਰੌਂਠਿਆਂ ਦਾ ਸਮਾਨ ਤਿਆਰ ਕਰਨਾ। ਪਰ ਅੱਜ ਸੰਡੇ ਆ, ਆਰਾਮ ਨਾਲ ਹੀ ਖਾ ਲੈਣਗੇ ਰੋਟੀ ਹੌਲੀ ਹੌਲੀ ਸਾਰੇ, ਕੋਈ ਕਾਹਲੀ ਨਹੀਂ। ਸਰਦੀਆਂ 'ਚ ਤਾਂ ਸੰਡੇ ਮਸਾਂ ਆਉਂਦਾ, ਸਾਰੇ ਲੇਟ ਉੱਠਦੇ ਨੇ ਆਰਾਮ ਨਾਲ। ਠੰਡ ਵੀ ਇੱਕਦਮ ਬਹੁਤ ਜ਼ਿਆਦਾ ਹੋ ਗਈ, ਹੁਣ ਉਦੋਂ ਵੀ ਜ਼ਿਆਦਾ ਹੋ ਜੂਗੀ। ਸਾਰੀਆਂ ਕਣਕਾਂ ਰਮ ਗਈਆਂ ਆਲੇ ਦੁਆਲੇ। ਉੱਧਰ ਵਾਗੇ ਮੂਲੀਆਂ ਧੋ ਕੇ ਪਹਿਲਾਂ ਆ ਜਿਹੜੀ ਕਹਿੰਦੇ ਲਾਈਟ ਆ ਜੇ ਨਿੱਘਾ ਪਾਣੀ ਹੋ ਜੇ, ਉਹਦੀ ਆ ਗਈ। ਆ ਧੋ ਤੀ।
ਥੋੜਾ ਜਿਹਾ ਇੱਥੋਂ ਵੜ ਲੈਣਾ, ਆਪਾਂ ਤਾਂ ਥੋੜੀ ਪਾਉਣਾ।
ਹਾਂ ਬਸ ਰੋਟੀਆਂ ਧਨੀਆ ਤਾਂ ਬਸ ਮੈਂ ਮੈਂ ਵਗ ਜਾਂਦੀ ਨਹੀਂ ਸਾਰੀ ਵੱਟ ਹੈ।
ਧਨੀਆ ਪਾਉਣਾ ਵਿੱਚ, ਧਨੀਆ ਪਾ ਕੇ ਸਵਾਦ ਬਣ। ਗਾਹ ਪਾ ਦੇ, ਗਾਹ ਪਾ ਦੇ।
ਮੈਂ ਤਾਂ ਗਿੱਲੀ ਕਿਆਰੀ ਚ ਵੜਨੀ ਨਹੀਂ ਦਿੰਦਾ। ਹੂੰ ਮੋਟੇ ਬੰਦੇ ਦਾ ਵੀ ਪੰਗਾ ਐ ਥੋੜਾ ਵੀ ਗਿੱਲੇ ਚ ਪੈਰ ਧਰ ਕੇ ਕਿਤੇ ਉਹ ਕਰ ਲੂਗਾ। ਬਸ ਇੱਥੋਂ ਜੇ ਤੋੜ ਲੈ, ਉਹਦੇ ਮੂਹਰੇ ਜੇ ਹੈਗੇ ਤਾਂ ਕਿਤੇ।
ਨਾ ਠੀਕ ਆ ਤਾਂ
ਹੂੰ ਜੇ ਮੈਂ ਹੁੰਦੀ ਮੈਂ ਤਾਂ ਸਾਰੀ ਵੱਟ ਦੱਬ ਦਿੰਦੀ।
ਇਹ ਉੱਤੋਂ ਨਹੀਂ ਵੜਦੇ ਐ।
ਉਹ ਡੱਕੇ ਜੇ ਕਰ ਦਿੰਦੇ ਨੇ, ਉਹ ਤਾਂ ਹੀ ਤਾਂ ਫੁੱਟਦੇ ਨਹੀਂ ਹੈਗੇ।
ਦੇਖ
ਦੋ ਕੁ ਹੋਰ ਵੱਢ ਲਾ ਹੁਣ, ਜਮੀ ਮਿੰਟ ਤੋਲ ਕੀ ਲੋਕ ਹੀ ਵੱਢਦੇ ਨੇ ਤੂੰ। ਚੱਲ ਆ ਲਿਆ ਬਸ
ਧਨੀਆ ਵੀ ਦੇਖ ਲੈ ਜੇ ਪਾਉਣਾ
ਥੋੜਾ ਜਿਹਾ ਹੈ ਵੱਢ ਲੈ ਜਿੱਥੇ ਹੈਗਾ, ਮੈਨੂੰ ਤਾਂ ਧਨੀਆ ਦੀਂਦਾ ਹੀ ਨਹੀਂ।
ਆ ਤੀ।
ਉਹ ਤੀ ਹਾਂ ਥੋੜਾ ਜਿਹਾ ਵੱਢ ਲੈ। ਚੱਲ ਆ ਜਾ ਕੇ ਨਾ, ਲੇਟ ਬਹੁਤ ਹੋ ਗਏ, ਦਸ ਵੱਜ ਗਏ। ਚੱਲ ਹਜੇ ਤਾਂ ਲਾਈਟ ਆ ਗਈ।
ਹਾਂ।
ਸੈਫੀ ਤਾਂ ਧੁੱਪੇ ਕਿਆਰੀ ਚੋਂ ਦੀ ਬਹਿ ਜਾਂਦਾ। ਆ ਦੇਖੋ ਜਮਾਂ ਤੁਰਨ ਵੇਲੇ ਗੱਡੀ ਧੋਣ ਲੱਗਿਆ। ਅਸੀਂ ਜਾਣਾ ਸੀ ਬਾਜ਼ਾਰ, ਤੁਰਤ ਪੈਰ ਜਮਾ। ਹੁਣ ਤੈਨੂੰ ਆ ਕੇ ਦੂਜੇ ਲੋਟ ਲਾ ਕੇ ਤੇ ਕਵਰ ਪਾ ਦੋ, ਕਵਰ ਵੀ ਧੋਣ ਵਾਲਾ ਹੋਊ। ਤੇਰੇ ਡੈਡੀ ਨੂੰ ਕਹਿਣਾ ਖੇਤੋਂ ਧੋ ਲਿਆਉਂਦਾ ਨਾ। ਨਹੀਂ, ਜਿਹੜਾ ਪਾਣੀ ਉੱਪਰ ਪਾਤਾ ਵਿੱਚ ਨਹੀਂ ਜਾਂਦਾ।
ਉਹ ਨਿਕਲ ਜਾਂਦਾ।
ਪੀਤੀ ਤੇ ਡੈਡੀ ਆ ਗਿਆ ਜਦੋਂ ਐ ਕਹਿੰਦੀ ਕਿ ਡੈਡੀ ਇਹ ਕਵਰ ਲੈ ਜਾ, ਧੋ ਲਿਆ, ਮੋਟਰ ਚੱਲ ਰਹੀ ਹੈ। ਇਹ ਤੇ ਪਾ ਦਾਂਗੇ ਲਿਆ ਕੇ, ਇੱਕ ਬਾਲਟੀ ਨਾਲ ਸਰ ਜੂ।
ਉਹ ਕੰਮ ਬੰਨੇ ਪਾਰ ਵਾ ਕੇ ਚੱਕ ਲਿਆ।
ਹਾਂ, ਨਹੀਂ ਸੱਜੂ ਅੱਜ ਮੋਟਰਸਾਈਕਲ ਦਿਖਾਉਣਾ ਹੈ। ਇੰਨੀਆਂ ਤਾਂ ਅਸੀਂ ਬੁੜੀਆਂ ਨੀ ਇੱਕ ਦੂਜੀ ਨੂੰ ਵਧਾਈਆਂ ਦਿੰਦੀਆਂ ਜਿੰਨੀਆਂ ਇਹ ਮੋਟਰਸਾਈਕਲ ਦੀਆਂ ਵਧਾਈਆਂ ਦੇ ਰਹੇ ਤੈਨੂੰ ਜੋਤੀ ਹੋਰੀ।
ਲੈ ਮੋਟਰਸਾਈਕਲ ਨਾ ਮੈਂ ਤੁਹਾਡੀ ਮੋਟਰਸਾਈਕਲ ਮੇਰਾ ਮੈਂ ਸਕੂਟਰ ਲਿਆਂਦਾ ਬਈ
ਹੂੰ
ਲਿਆਉ ਮੈਂ ਤਾਂ ਬਈ, ਊਂ ਆ ਕੇ ਨਾ ਕਰੋ।
ਕਦੋਂ ਲਿਆਏਗਾ? ਬਾਰ੍ਹਵੀਂ ਕਰ ਲੈ ਫਿਰ। ਨਹੀਂ,
ਬਾਰਵੀਂ ਚ ਕਰਕੇ ਮੈਂ ਸੱਤਵਾਂ ਆਊਗਾ।
हमारे पास कोई पैसा नहीं है, हमने ब्याह पे लगा दिए।
ਕੋਈ ਨਾ, ਤੈਨੂੰ ਤਾਂ ਸਾਲ ਆ ਜਾਊਗਾ।
ਸਾਲ ਆ ਜੂਗਾ, ਸਾਲ ਨੂੰ ਕਿੱਥੋਂ ਆ ਜਾਣਗੇ? ਅਪ੍ਰੈਲ ਚ ਕਿੱਥੋਂ ਆ ਜਾਣਗੇ? ਮੈਂ ਤੁਹਾਨੂੰ ਵਿਆਹ ਨੂੰ ਕੱਪੜੇ ਦੇ ਦਿੱਤੇ, ਦੁਬਾਰਾ ਲਿਸਨ ਬਣਾ ਤਾ ਸਾਰਾ ਕੁਝ ਬੋਲਟ ਦਾ ਤੇ ਡੈਡੀ ਨੂੰ ਨੰਬਰ। ਸੁਣ ਸਰਾਂ ਜੀ ਕਿਵੇਂ ਪਈ ਆ ਕਤੂਰਾ ਜਿਹਾ ਪੰਜਾਹ ਤਾਂ ਜਾ ਕੇ
ਉਹ ਸਮੀਤ ਆ ਉਹਦੇ ਕੰਮ ਕਰੀ ਜਾਂਦਾ।
ਕੀ ਕਰਦੇ ਨੇ? ਲਓ ਜੀ, ਆਪਾਂ ਨੇ ਕੱਲ ਪੰਜੀਰੀ ਬਣਾਈ ਸੀ। ਇਹ ਨਾ ਮੈਂ ਪਰਾਂਤ ਚ ਕੱਢ ਕੇ ਰੱਖਤੀ ਸੀ ਕੱਲ ਦਾ, ਮੈਨੂੰ ਦੇਖੋ ਹੁਣ ਟਾਈਮ ਲੱਗਿਆ ਵੀ ਇਹਨੂੰ ਆਪਾਂ ਕਿਸੇ ਭਾਂਡੇ 'ਚ ਪਾ ਲਈਏ। ਇਹ ਪਹਿਲਾਂ ਅਸੀਂ ਤਾਂ ਉਹਦੀ ਤਾਂ ਨਹੀਂ ਪਾਉਂਦੇ ਗਰਮ ਗਰਮ, ਫਿਰ ਇਹ ਬਾਹਲੀ ਜੰਮ ਜਾਂਦੀ ਹੈ, ਪੱਟੀ ਨਹੀਂ ਜਾਂਦੀ। ਹੁਣ ਇਹਨੂੰ ਜਦੋਂ ਆਪਾਂ ਇਹ ਦੇਖੋ ਜੰਮੀ ਬਿਲਕੁਲ ਪੋਲੀ ਪਈ ਹੈ। ਲਓ ਜੀ, ਹੁਣ ਇਹ ਆਪਾਂ ਨੂੰ ਭਾਂਡੇ 'ਚ ਪਾ ਕੇ ਖਾਣੀ ਸੌਖੀ ਹੋ ਜੂ। ਪਹਿਲਾਂ ਅਸੀਂ ਨਾ ਇਹ ਕੀ ਕਰਦੇ ਹੁੰਦੇ, ਗਰਮ ਗਰਮ ਰਲਾ ਕੇ ਉਹਦੀ ਕਿਸੇ ਸਟੀਲ ਦੇ ਭਾਂਡੇ 'ਚ ਜਾਂ ਜਿਹੜੀ ਵੀ ਆਪਾਂ ਪਾਉਣੇ ਹੁੰਦੇ ਉਹਦੇ ਵਿੱਚ ਪਾ ਦਿੰਦੇ, ਪੱਟੀ ਨਾ ਜਾਂਦੀ, ਚਮਚੇ ਵੀ ਟੁੱਟ ਜਾਂਦੇ। ਹੁਣ ਅਸੀਂ ਦੋ ਤਿੰਨ ਸਾਲਾਂ ਦਾ ਇਹ ਐਕਸਪੈਰੀਮੈਂਟ ਕਰਦੇ ਹਾਂ। ਹੁਣ ਇਹਨੂੰ ਨਾ ਬਸ ਐਂ ਠੰਡੀ ਕਰਕੇ ਪੱਟ ਪੱਟ ਵਿੱਚ ਦੀ ਮੈਂ ਦੋ ਤਿੰਨ ਵਾਰ ਇਹਦੇ ਵਿੱਚ ਐਦਾਂ ਹੀ ਰਾਤ ਖੁਰਚਣਾ ਫੇਰਤਾ। ਫੋਨ ਡਾਊਨ ਹੋ ਗਿਆ। ਰਾਤ ਵੀ ਮੈਂ ਇਹਦੇ ਵਿੱਚ ਖੁਰਚਣਾ ਫੇਰਤਾ ਤੀ, ਤੜਕੇ ਫੇਰ ਸਾਰੀ ਹਿਲਿਆਤੀ, ਹੁਣ ਫੇਰ ਆਪਾਂ ਹਿਲਿਆ ਕੇ ਪਾਵਾਂਗੇ। ਲਓ ਜੀ, ਕੋਈ ਵੀ ਜੰਮੀ ਨਹੀਂ ਹੋਈ, ਐਡੇ ਐਡੇ ਖਲੇਪੜ ਨਹੀਂ ਬਣੇ, ਬਰੀਕ ਵਧੀਆ ਸੌਫਟ ਹੋਈ ਪਈ ਹੈ ਸਾਰੀ। ਅੱਗੇ ਅਸੀਂ ਬਾਹਲਾ ਕਾਲਾ ਆਟਾ ਕਰ ਲੈਂਦੇ ਤੇ ਥੋੜੀ ਜਿਹੀ, ਐਤਕੀ ਮੈਂ ਥੋੜਾ ਜਿਹਾ ਬਰਾਊਨ ਜਿਹਾ ਹੀ ਰੱਖਿਆ, ਕੱਚਾ ਤਾਂ ਨਹੀਂ ਹੈਗਾ ਪੂਰਾ ਤੇ ਪਰ ਥੋੜਾ ਜਿਹਾ ਰੰਗ ਚੇਂਜ ਹੋ ਗਿਆ ਐਤਕੀ। ਐਤਕੀ ਵਾਲੀ ਪੰਜੀਰੀ ਟੇਸਟੀ ਬਣੀ ਹੈ ਪੂਰੀ, ਬਹੁਤ ਸਵਾਦ ਲੱਗਦੀ ਹੈ ਖਾਣ 'ਚ ਵੀ, ਪਤਾ ਨਹੀਂ ਹੈਵੀ ਹੈਵੀ ਜੀ ਨਹੀਂ ਹੈਗੀ ਇੰਨੀ ਜ਼ਿਆਦਾ। ਹੁਣ ਮੈਂ ਮੱਝਾਂ ਨੂੰ ਪਾਣੀ ਪਿਆਤਾ ਤੇ ਬਾਕੀ ਸਾਰਾ ਕੰਮ ਨਿਬੇੜਤਾ। ਹੁਣ ਇਹ ਤੋਂ ਬਾਅਦ ਸਬਜ਼ੀ ਬਣਾਉਣੀ ਹੈ ਅਸੀਂ ਕੱਦੂ ਦੀ। ਅੱਜ ਅਸੀਂ ਕੱਦੂ ਤੋੜ ਕੇ ਲਿਆਏ ਖੇਤੋਂ। ਸਵੇਰੇ ਦੋ ਟਾਈਮ ਅਸੀਂ ਦੁਪਹਿਰੇ ਤੇ ਸਵੇਰੇ ਅਸੀਂ ਮੂਲੀਆਂ ਵਾਲੇ ਪਰੌਂਠੇ, ਮੂਲੀਆਂ ਵਾਲੇ ਪਰੌਂਠੇ ਸਾਨੂੰ ਪਾ ਲਈ ਤੀ, ਵੀਡੀਓ ਬਣਾਉਣ ਦਾ ਟਾਈਮ।
ਡਿੱਗ ਗਈ ਤੀ ਵੀਡੀਓ ਦਾ ਸਾਨੂੰ ਟਾਈਮ ਹੀ ਨਹੀਂ ਲੱਗਿਆ। ਬਾਅਦ ਫੇਰ ਬਣਾ ਲਾਂਗੇ ਕਦੇ। ਅਸੀਂ ਅਸੀਂ ਪਹਿਲੀ ਵਾਰ ਮੂਲੀਆਂ ਦੇ ਪਰੌਂਠੇ ਬਣਾਏ ਨੇ, ਬਾੜੀ ਚੋਂ ਮੂਲੀਆਂ ਮਾਲੀਆਂ ਸਾਡੇ ਸਾਰੀਆਂ ਖਤਮ ਹੋ ਗਈਆਂ। ਦੇਖੋ ਜੀ, ਦੋ ਮਿੰਟ ਚ ਪੈ ਗਈ। ਹੁਣ ਮੈਂ ਪੀਪੀ ਧੋਤੀ ਤੀ ਸਵੇਰੇ, ਹੋਰ ਕੋਈ ਭਾਂਡਾ ਹੀ ਨਹੀਂ ਵਿਹਲਾ ਸਟੀਲ ਦੀ, ਉਹਦੇ ਵਿੱਚ ਸਰੋਂ ਦਾ ਤੇਲ ਕਢਾਤਾ, ਘਾਣੀ ਕਢਾਤੀ। ਐਨੇ ਮੱਝ ਸੂਪੂਗੀ, ਫਿਰ ਖੋਆ ਕੱਢ ਲਿਆ ਕਰਾਂਗੇ। ਤੁਹਾਨੂੰ ਪਤਾ ਸਰਦੀਆਂ ਦਾ ਟਾਈਮ ਆ, ਚਾਹ ਨਾਲ ਕੁਛ ਨਾ ਕੁਛ ਬੱਚੇ ਖਾਣ ਨੂੰ ਭਾਲਦੇ ਨੇ, ਸਕੂਲੋਂ ਆ ਕੇ ਵੀ, ਸਵੇਰੇ ਉੱਠਣ ਵੇਲੇ ਵੀ, ਰਾਤ ਨੂੰ ਵੀ ਇਹ ਦੁੱਧ ਨਾਲ। ਚੱਲ ਹੁਣ ਇੱਕ ਵਾਰ ਮਹੀਨਾ ਨਿਕਲ ਜੂਗਾ ਆਪਣਾ, ਐਨੇ ਮੱਝ ਸੂਪੂਗੀ, ਫਿਰ ਉਹਦਾ ਖੋਆ ਕੱਢ ਲਾਂਗੇ। ਫਿਰ ਤਾਂ ਖੋਆ ਕੱਢ ਦਾਂਗੇ, ਉਸ ਤੋਂ ਬਾਅਦ ਲੋਹੜੀ ਵੇਲੇ ਗਾਜਰ ਗੁਜਰ ਪਾ ਕੇ ਬਣ ਜੂਗਾ। ਦੁੱਧ ਨਾਲ ਤਾਂ ਖਾਸੀਆਂ ਆਪਸ਼ਨਾਂ ਹੈਗੀਆਂ ਨੇ। ਲਓ ਜੀ, ਕੱਲ੍ਹ ਦੀ ਪਈ ਸੀ, ਮੈਂ ਸਵੇਰੇ ਵੀ ਇਹਨੂੰ ਸਵੇਰੇ ਪੀਪੀ ਧੋਤੀ ਇਹ ਮੈਂ। ਪਾਓ ਤੇ ਖਾਓ ਕੋਈ ਵੀ, ਸਾਡੇ ਪੱਟਣ ਦੇ ਮਾਰੀ ਕਹਿੰਦੇ ਇਹ ਤਾਂ ਕਰੜੀ ਵਾਲੀ ਹੈ। ਲਓ ਜੀ, ਹੁਣ ਮੈਂ ਇਹ ਭਾਂਡੇ ਸਾਫ਼ ਕਰਦਾ, ਇਹਦੇ ਵਿੱਚ ਆਟਾ ਗੁੰਨਾਂਗੇ ਆਪਾਂ ਪਰਾਤ 'ਚ, ਇਹਨੂੰ ਧੋ ਦਈਏ, ਚੁੰਨੀ ਵੀ ਧੋਣ ਵਾਲੀ ਹੈ। ਤੇ ਆਪਣੇ ਆ ਸੂਟ ਬਣ ਕੇ ਆਏ ਸੀਗੇ, ਇਹਦੀ ਵੀਡੀਓ ਅਪਲੋਡ ਹੋ ਗਈ ਹੈ, ਅੱਸੀ ਗ੍ਰਾਮ ਕਰੇਪ ਤੇ ਹੈਂਡ ਵਰਕ ਦਾ, ਤੇ ਇਹ ਖਾਦੀ ਸਿਲਕ ਤੇ ਬਣਿਆ ਹੋਇਆ। ਵੀਡੀਓ ਦੇਖ ਲਿਓ ਤੁਸੀਂ ਆਰ ਕੇ ਬੁਟੀਕ ਤੇ। ਆ ਦੇਖੋ ਜੀ, ਵੈਲਵਟ ਦਾ ਸੂਟ ਹੈਂਡ ਵਰਕ ਦਾ, ਇਹ ਵੈਲਵਟ ਤੇ ਰੈਡੀ ਕਰਵਾਇਆ। ਜੇ ਤੁਸੀਂ ਨੇ ਵੈਲਵਟ ਤੇ ਰੈਡੀ ਕਰਵਾਉਣੇ ਨੇ ਨਾ, ਹੁਣੀ ਆਰਡਰ ਸ਼ੁਰੂ ਕਰ ਲਓ। ਵਧੀਆ ਵਾਲੀ ਵੈਲਵਟ ਆ ਇਹ, ਪਿਓਰ ਵਾਲੀ। ਇਹਦਾ ਮੰਨ ਕੇ ਚੱਲੋ ਵੀ ਸੂਟ ਤੁਹਾਨੂੰ ਪੰਦਰਾਂ ਸੌ ਦਾ ਪੈ ਜਾਊਗਾ। ਜੇ ਬਾਹਲੇ ਆਪਾਂ ਵਾਈਟ ਲੈ ਕੇ ਡਾਈ ਕਰਵਾਉਂਦੇ ਜੀ, ਫਿਰ ਤਾਂ ਉਹ ਬਾਹਲਾ ਕੋਸਟਲੀ ਚਲਾ ਜਾਂਦਾ। ਤੇ ਆਹ ਵਾਲੀ ਬੇਲ ਇਹਦੀ ਬਾਂਹ ਤੇ ਰਹੂਗੀ ਤੇ ਗਲੇ ਦਾ ਕੰਮ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਮਿਲੂਗੀ। ਇਹਦੀ ਆਰ ਕੇ ਬੁਟੀਕ ਤੇ ਵੀਡੀਓ ਪੈ ਗਈ। ਦੇਖੋ ਜੀ, ਇਹਦਾ ਕੰਬੀਨੇਸ਼ਨ ਦੇਖੋ ਫਰੋਜੀ ਤੇ ਰਾਣੀ ਦਾ, ਕਿੰਨਾ ਸੋਹਣਾ ਕਲਰ ਬਣ ਕੇ ਆ ਰਿਹਾ। ਤੇ ਬਾਕੀ ਜੋ ਜੋ ਆਪਣੇ ਸੂਟ ਆਉਂਦੇ ਨੇ ਬਣ ਕੇ, ਨਾਲ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਅਪਲੋਡ ਕਰੀ ਜਾਂਦੇ ਆ। ਇਹ ਬਲੈਕ ਵਾਲੇ, ਇਹ ਡਿਜ਼ਾਈਨ ਵਾਲਾ ਹੋ ਰਿਹਾ। ਦੇਖੋ ਜੀ ਸਾਰੇ, ਆਹ ਪਹਿਲਾ ਸੂਟ ਆਪਾਂ ਨੀਡਲ ਵਰਕ ਦਾ ਬਣਾਇਆ, ਮੈਂ ਕੱਲ੍ਹ ਨੂੰ ਵੀਡੀਓ ਦੇ ਵਿੱਚ ਪਾਉਂਗੀ। ਤੇ ਸਕਿਨ ਕਲਰ ਹੈ, ਇਹਦੇ ਵਿੱਚ ਦੋ ਤਿੰਨ ਕਲਰ ਦੇ ਚੇਂਜ ਹੋ ਗਏ, ਥੋੜਾ ਜਿਹਾ ਇੱਕ ਕਲਰ ਇਹਦੇ ਵਿੱਚ ਪਹਿਲਾਂ ਬਣੇ ਨੇ ਜਿਹੜੇ ਡਾਰਕ ਨੇ, ਇਹ ਕਲਰ ਲਾਈਟ ਨੇ। ਲਓ ਜੀ, ਇਹ ਸੂਟ ਰੈਡੀ ਨੇ ਆਪਣੇ। ਹੁਣ ਆਪਾਂ ਕੱਲ੍ਹ ਨੂੰ ਕੱਢੀਏ ਪਾਰਸਲ ਦਿਨ 'ਚ ਬਹਿ ਕੇ ਆਰਾਮ ਨਾਲ। ਤੇ ਹੁਣ ਆਪਾਂ ਸਬਜ਼ੀ ਬਣਾ ਲਈਏ। ਤੇ ਬਾਕੀ ਵਰਕ ਵਾਲੇ ਸੂਟ ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਿਆ ਕਰੋ, ਫਿਰ ਨਾਲ ਨਾਲ ਆਰਡਰ ਚਲਾ ਜਾਂਦਾ, ਫਿਰ ਉਹ ਇੱਕ ਇੱਕ ਸੂਟ ਰਹਿ ਜਾਂਦਾ ਜੀ, ਪੰਦਰਾਂ ਵੀਹ ਦਿਨ ਬਾਅਦ ਕਾਰੀਗਰ ਆਉਂਦਾ, ਫਿਰ ਉਹ ਲੇਟ ਹੋ ਜਾਂਦਾ। ਤੇ ਜਿੰਨਾ ਭੈਣਾਂ ਨੇ ਸੂਟ ਦਿੱਤੇ ਹੋਏ ਨੇ ਜੀ, ਤੁਸੀਂ ਹਾਫ ਪੇਮੈਂਟ ਕਰ ਦਿਓ ਪਹਿਲਾਂ। ਇਹ ਚੁੰਨੀਆਂ ਇਹਨਾਂ ਨੂੰ ਮੈਸੇਜ ਕਰੀਏ, ਲੈ ਜਾਣਗੇ। ਪੀਤੀ ਨੂੰ ਪਤਾ ਮੇਰੇ ਤਾਂ ਯਾਦ ਨਹੀਂ। ਤੇ ਲਓ ਜੀ, ਇੱਧਰ ਵੀ ਆਪਾਂ ਨਾਲ ਹੁੰਦੇ ਸੈਟਿੰਗ ਕਰੀ ਜਾਂਦੇ ਆ ਸਾਰੀ। ਟਾਈਮ ਦੇਖੋ, ਪਿੰਡ ਆਪਣੇ ਆਇਆ ਹੋਇਆ ਜੀ ਨਗਰ ਕੀਰਤਨ। ਲਓ ਜੀ, ਹੁਣ ਮੈਂ ਭਾਂਡੇ ਮਾਂਜ ਲਾਂ, ਫਿਰ ਮਿਲਦੇ ਹਾਂ। ਇਹਨੇ ਮੇਰਾ ਫੋਨ ਚਾਰਜ ਹੋ ਜੂ, ਫੋਨ ਦੀ ਬੈਟਰੀ ਵੀ ਡਾਊਨ ਹੈ।